ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸ਼ੇਰਦੀਨ ਸੂਬੇਦਾਰ ਸਿੰਘਾਂ ਦੀ ਮਦਦ ਲੈਣ ਵਾਸਤੇ ਜਾਂਦਾ ਹੈ ਤਾਂ ਸਿੰਘ ਕਹਿੰਦੇ ਆ ਕਿ ਕਿੱਕਰ ਦਾ ਓਹਲਾ ਲੈ ਕੇ ਨਾ ਖੜ, ਸਾਹਮਣੇ ਆ ਕੇ ਗੱਲ ਕਰ। ਉਸ ਵੇਲੇ ਦੀਆਂ ਲਾਈਨਾਂ ਇਉਂ ਕਹਿਣ ਲੱਗੇ। ਆਪਣੀ ਵਿਚਾਲੇ ਰੱਬ ਵਾਰ ਕਰੀ ਨਾ, ਹਥਿਆਰ ਤੇਰੇ ਕੋਲ ਹੈ, ਸਾਡੇ ਕੋਲ ਆਣ ਕੇ ਜਰਾ ਵੀ ਡਰੀ ਨਾ, ਮਰਦਾਂ ਦੇ ਬੋਲ ਹੈ। ਸਾਨੂੰ ਤੇਰਾ ਪੱਕਾ ਹੋ ਗਿਆ ਯਕੀਨ ਜੀ, ਚਾਹੇ ਲਾ ਲੈ ਜਾਲੀਆਂ, ਸਿੰਘਾਂ ਨੂੰ ਲਿਆ ਕੇ ਦੇਵੇ ਸ਼ੇਰਦੀਨ ਜੀ ਕਾਲੇ ਮੂੰਹਾਂ ਵਾਲੀਆਂ। ਆਣ ਕੇ ਤੇ ਕਾਹਨੂੰ ਵੜਦਾ ਤੂੰ ਦਲਾਂ ਚੋਂ, ਜੇ ਧੋਖੇਬਾਜ਼ ਹੋਵੰਦਾ। ਬੰਦੇ ਦੀ ਪਰਖ ਅੱਜ ਚਾਰ ਗੱਲਾਂ ਚੋਂ ਹੋਵੇ ਕਿਸੇ ਕੌਮ ਦਾ। ਕੀਲੇ ਕਾਲੇ ਨਾਗ ਤੇ ਵਜਾ ਕੇ ਬੀਨ ਜੀ, ਕੀ ਕਹਾਉਣੇ ਵਾਲੀਆਂ, ਸਿੰਘਾਂ ਨੂੰ ਲਿਆ ਕੇ ਦਿੰਦਾ ਸ਼ੇਰਦੀਨ ਜੀ ਕਾਲੇ ਮੂੰਹਾਂ ਵਾਲੀਆਂ।